ਪੰਜਾਬ ਦੇ ਇੱਕ ਸਧਾਰਨ ਘਰ ਦੇ ਬਾਹਰ ਗੀਤਾਂ ਦੀ ਆਵਾਜ਼ ਅਤੇ ਮਿਠਾਈਆਂ ਦੀ ਖੁਸ਼ਬੂ ਸਾਫ਼ ਮਹਿਸੂਸ ਕੀਤੀ ਜਾ ਸਕਦੀ ਹੈ, ਜਿੱਥੇ ਖੁਸ਼ੀਆਂ ਦਾ ਸੂਰਜ ਚੜ੍ਹ ਰਿਹਾ ਹੈ। ਪਰ ਕੀ ਇਹ ਸੱਚਮੁੱਚ ਸੂਰਜ ਹੈ ਜਾਂ ਇੱਕ ਭਿਆਨਕ ਤੂਫਾਨ ਤੋਂ ਆਉਣ ਦੇ ਪਹਿਲਾਂ ਦੀ ਸ਼ਾਂਤੀ? ਕਿਸੇ ਨੂੰ ਕੀ ਪਤਾ ਹੈ ਕਿ ਜਿਸ ਜ਼ਮੀਨ ਤੇ ਖੁਸ਼ੀਆਂ ਦੇ ਦੀਵੇ ਜਗਾਏ ਜਾ ਰਹੇ ਹਨ, ਉਸ ਦੇ ਹੇਠਾਂ ਵੀਹ ਸਾਲ ਪੁਰਾਣਾ ਇੱਕ ਅਜਿਹਾ ਰਾਜ ਦੱਬਿਆ ਹੈ ਜੋ ਅੱਜ ਅਚਾਨਕ ਫਟਣ ਵਾਲਾ ਹੈ। ਇਹ ਰਾਜ ਸਿਰਫ ਇੱਕ ਪਰਿਵਾਰ ਦਾ ਨਹੀਂ, ਇਹ ਦੋ ਜ਼ਿੰਦਗੀਆਂ ਦਾ, ਦੋ ਦਹਾਕਿਆਂ ਦਾ ਅਤੇ ਕਈ ਅਣਕਹੀਆਂ ਕਹਾਣੀਆਂ ਦਾ ਬੋਝ ਹੈ। ਹਰ ਮੁਸਕਰਾਹਟ ਪਿੱਛੇ ਲੁਕਿਆ ਹੈ ਦਰਦ, ਹਰ ਰਿਸ਼ਤੇ ਦੀ ਗੰਢ ਵਿੱਚ ਜਿਵੇਂ ਕਿ ਇੱਕ ਅਣਦੇਖੀ ਤਰੇੜ ਹੈ। ਲੋਕ ਹੱਸ ਰਹੇ ਹਨ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਨ, ਵੀਰ ਅਤੇ ਕਿਰਨ ਦੇ ਸੁਨਹਿਰੀ ਭਵਿੱਖ ਦੀਆਂ ਕਾਮਨਾਵਾਂ ਕਰ ਰਹੇ ਹਨ। ਉਹਨਾਂ ਨੂੰ ਲੱਗ ਰਿਹਾ ਹੈ ਕਿ ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਹੈ। ਵੀਰ ਆਪਣੇ ਪਿਤਾ ਗੁਰਮੇਲ ਸਿੰਘ ਨਾਲ ਬੈਠਾ ਹੈ। ਉਸ ਦੀਆਂ ਅੱਖਾਂ ਦੇ ਵਿੱਚ ਕਿਰਨ ਲਈ ਪਿਆਰ ਅਤੇ ਭਵਿੱਖ ਦੀਆਂ ਯੋਜਨਾਵਾਂ ਦੀ ਚਮਕ ਹੈ। ਕਿਰਨ ਵੀ ਸ਼ਰਮਾ ਰਹੀ ਹੈ, ਉਸ ਦੀਆਂ ਨਜ਼ਰਾਂ ਨੀਵੀਆਂ ਹਨ, ਪਰ ਉਸਦੇ ਚਿਹਰੇ ਤੇ ਇੱਕ ਨਵੀਂ ਜ਼ਿੰਦਗੀ ਦੀ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ। ਉਸ ਦੀ ਮਾਂ ਸੁਖਪ੍ਰੀਤ ਉਸਦੇ ਪਿਤਾ ਰਾਜਿੰਦਰ ਦੇ ਨਾਲ ਖੜੀ ਆਪਣੇ ਆਪ ਨੂੰ ਬੜੀ ਭਾਗਸ਼ਾਲੀ ਸਮਝ ਰਹੀ ਹੈ। ਜਿਵੇਂ ਹੀ ਸ਼ਗਨ ਦੀ ਰਸਮ ਆਪਣੇ ਸਿਖਰ ਤੇ ਪਹੁੰਚੀ ਅਤੇ ਸ਼ਗਨਾਂ ਦਾ ਥਾਲ ਲੈ ਕੇ ਸੁਖਪ੍ਰੀਤ, ਕਿਰਨ ਦੀ ਮਾਂ, ਅੱਗੇ ਵਧੀ, ਤਾਂ ਕਮਰੇ ਦੇ ਵਿੱਚ ਮੌਜੂਦ ਕੁਝ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆਈ। ਗੁਰਮੇਲ ਸਿੰਘ ਦੀ ਨਜ਼ਰ ਜਦੋਂ ਉਸਦੇ ਚਿਹਰੇ ਤੇ ਪਈ ਤਾਂ ਜਿਵੇਂ ਕਿ ਉਸ ਦਾ ਰੰਗ ਹੀ ਉੱਡ ਗਿਆ ਹੋਵੇ। ਉਸ ਦੀਆਂ ਅੱਖਾਂ ਵਿੱਚ ਸਾਲਾਂ ਦਾ ਦੱਬਿਆ ਹੋਇਆ ਸਵਾਲ, ਗੁੱਸਾ ਅਤੇ ਪੀੜ ਉੱਭਰ ਕੇ ਆ ਗਏ। ਸੁਖਪ੍ਰੀਤ ਨੇ ਜਦੋਂ ਗੁਰਮੇਲ ਸਿੰਘ ਨੂੰ ਦੇਖਿਆ ਤਾਂ ਉਸਦੇ ਵੀ ਹੱਥ ਕੰਬਣ ਲੱਗੇ, ਚਿਹਰਾ ਸਫੇਦ ਪੈ ਗਿਆ। ਉਸਦੇ ਅੰਦਰ ਇੱਕ ਜਿਵੇਂ ਭੁਚਾਲ ਆ ਗਿਆ, ਜਿਸ ਦੀ ਗਰਜ ਕਿਸੇ ਨੂੰ ਸੁਣਾਈ ਨਹੀਂ ਦਿੱਤੀ, ਪਰ ਉਸਨੇ ਉਸਦੇ ਵਜੂਦ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਪਲ ਲਈ ਜਿਵੇਂ ਸਮਾਂ ਰੁਕ ਗਿਆ, ਢੋਲਕੀ ਦੀ ਥਾਪ ਰੁਕ ਗਈ, ਗੀਤ ਖਾਮੋਸ਼ ਹੋ ਗਏ। ਸਭ ਦੀਆਂ ਨਜ਼ਰਾਂ ਦੋਵਾਂ ਤੇ ਟਿਕੀਆਂ। ਇਹ ਕੀ ਸੀ ਰਾਜ? ਕੌਣ ਸੀ ਇਹ ਔਰਤ ਜਿਸ ਨੂੰ ਗੁਰਮੇਲ ਸਿੰਘ ਹਰਲੀਨ ਕਹਿ ਕੇ ਬੁਲਾ ਰਹੇ ਸੀ? ਕਿਉਂ ਉਸ ਦੇ ਚਿਹਰੇ ਤੇ ਅੱਜ ਵੀਹ ਸਾਲ ਪੁਰਾਣੇ ਦਰਦ ਦੀ ਝਲਕ ਸੀ? ਕੀ ਸੀ ਉਹ ਵੀਹ ਸਾਲ ਪੁਰਾਣਾ ਦਰਦ? ਆਖਿਰਕਾਰ ਕੀ ਇਹ ਸੱਚਮੁੱਚ ਦੋ ਭੈਣ ਭਰਾਵਾਂ ਦਾ ਸ਼ਗਨ ਪੈ ਰਿਹਾ ਸੀ? ਇਸ ਦੇ ਬਾਅਦ ਜੋ ਹੋਇਆ ਨਾ, ਉਸਨੇ ਤਾਂ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਕਿਵੇਂ ਇੱਕ ਮਾਤਾ ਦੇ ਦੋ ਬੱਚੇ ਆਪਸ ਦੇ ਵਿੱਚ ਸ਼ਗਨਾਂ ਦੇ ਲਈ ਮਿਲੇ, ਪਰਿਵਾਰ ਇਕੱਠਾ ਹੋਏ, ਲੇਕਿਨ ਅਚਾਨਕ ਵੀਹ ਸਾਲ ਪੁਰਾਣਾ ਲੁਕਿਆ ਦਰਦ ਇਸ ਤਰ੍ਹਾਂ ਸਾਹਮਣੇ ਆ ਜਾਵੇਗਾ, ਇਹ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ। ਇਸ ਦੇ ਪਿੱਛੇ ਕੀ ਵਜ੍ਹਾ ਸੀ? ਸ਼ਗਨ ਤੋਂ ਪਹਿਲਾਂ ਇੱਕ ਦੂਜੇ ਨੂੰ ਮਿਲੇ ਨਹੀਂ ਸੀ? ਜੇ ਨਹੀਂ ਤਾਂ ਇਸ ਦਾ ਕੀ ਕਾਰਨ ਸੀ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਇੱਕ ਛੋਟੇ ਪਿੰਡ ਹਰਿਆਵਲ ਵਿੱਚ ਜਿੱਥੇ ਖੇਤਾਂ ਦੀ ਮਹਿਕ ਅਤੇ ਪਿੰਡ ਦੀ ਸ਼ਾਂਤੀ ਰੂਹ ਨੂੰ ਸਕੂਨ ਦਿੰਦੀ ਹੈ, ਉੱਥੇ ਹੀ ਵੀਹ ਸਾਲ ਪਹਿਲਾਂ ਇੱਕ ਅਜਿਹਾ ਤੂਫਾਨ ਆਇਆ ਜਿਸ ਨੇ ਇੱਕ ਪਰਿਵਾਰ ਨੂੰ ਜਿਵੇਂ ਤਹਿਸ ਨਹਿਸ ਕਰ ਦਿੱਤਾ। ਇੱਕ ਸੁਨਹਿਰੀ ਸਵੇਰ, ਜਦੋਂ ਸੂਰਜ ਦੀਆਂ ਕਿਰਨਾਂ ਨਾਲ ਪਿੰਡ ਜਗਦਾ ਸੀ, ਉੱਥੇ ਹੀ ਇੱਕ ਘਰ ਦੇ ਵਿਹੜੇ ਵਿੱਚ ਹਨੇਰਾ ਛਾ ਗਿਆ। ਰੌਣਕਾਂ ਨਾਲ ਭਰਿਆ ਉਹ ਘਰ ਅਚਾਨਕ ਖਾਮੋਸ਼ ਹੋ ਗਿਆ, ਜਦੋਂ ਘਰ ਦੀ ਬਹੂ, ਜਵਾਨ ਅਤੇ ਖੂਬਸੂਰਤ ਹਰਲੀਨ, ਬਿਨਾਂ ਕੁਝ ਕਹੇ, ਬਿਨਾਂ ਕੋਈ ਨਿਸ਼ਾਨ ਛੱਡੇ ਅਚਾਨਕ ਰਾਤ ਨੂੰ ਗਾਇਬ ਹੋ ਗਈ। ਹਰਲੀਨ, ਜੋ ਆਪਣੇ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰ ਦੇ ਵਿੱਚ ਇੱਕ ਬੜੀ ਖੁਸ਼ਹਾਲ ਜ਼ਿੰਦਗੀ ਦਾ ਸੁਪਨਾ ਦੇਖ ਰਹੀ ਸੀ, ਉਸ ਨੂੰ ਕੀ ਪਤਾ ਸੀ ਕਿ ਉਸ ਦੀ ਕਿਸਮਤ ਵਿੱਚ ਇੱਕ ਡੂੰਘਾ ਜ਼ਖਮ ਲਿਖਿਆ ਸੀ। ਕਿਸੇ ਨੇ ਕਿਹਾ ਕਿ ਉਹ ਕਿਸੇ ਨਾਲ ਭੱਜ ਗਈ ਹੈ, ਕਿਸੇ ਨੇ ਕਿਹਾ ਵੀ ਉਸ ਨੂੰ ਕੋਈ ਚੁੱਕ ਕੇ ਲੈ ਗਿਆ ਹੈ, ਪਰ ਸੱਚਾਈ ਸਿਰਫ ਹਰਲੀਨ ਜਾਣਦੀ ਸੀ, ਉਸ ਤੋਂ ਇਲਾਵਾ ਕੋਈ ਨਹੀਂ। ਸਭ ਦੇ ਸਭ ਅੰਦਾਜ਼ੇ ਲਗਾ ਰਹੇ ਸਨ। ਪਿੱਛੇ ਰਹਿ ਗਿਆ ਉਸ ਦਾ ਪਤੀ ਗੁਰਮੇਲ ਸਿੰਘ, ਜੋ ਇੱਜ਼ਤ ਦੇ ਨਾਮ ਤੇ ਬਿਲਕੁਲ ਟੁੱਟ ਚੁੱਕਾ ਸੀ, ਅਤੇ ਉਸ ਦਾ ਛੋਟਾ ਜਿਹਾ ਪੁੱਤਰ ਵੀਰ, ਜੋ ਅਜੇ ਸਿਰਫ ਛੇ ਮਹੀਨੇ ਦਾ ਸੀ, ਮਾਂ ਦੇ ਦੁੱਧ ਲਈ ਤਰਸ ਰਿਹਾ ਸੀ। ਗੁਰਮੇਲ ਸਿੰਘ ਨੇ ਹਰਲੀਨ ਦਾ ਨਾਮ ਆਪਣੇ ਘਰ ਵਿੱਚੋਂ ਹੀ ਨਹੀਂ, ਸਗੋਂ ਆਪਣੇ ਦਿਲ ਵਿੱਚੋਂ ਵੀ ਮਿਟਾ ਦਿੱਤਾ। ਉਸਨੇ ਵੀਰ ਨੂੰ ਆਪਣੀ ਮਾਂ ਦੀ ਕਮੀ ਕਦੇ ਮਹਿਸੂਸ ਨਹੀਂ ਹੋਣ ਦਿੱਤੀ। ਉਸਨੇ ਪੁੱਤਰ ਲਈ ਪਿਤਾ ਅਤੇ ਮਾਂ ਦੋਵਾਂ ਦਾ ਫਰਜ਼ ਨਿਭਾਇਆ। ਉਸਨੇ ਹਰਲੀਨ ਦੀਆਂ ਸਾਰੀਆਂ ਯਾਦਾਂ ਨੂੰ ਆਪਣੇ ਮਨ ਦੇ ਇੱਕ ਕੋਨੇ ਵਿੱਚ ਦੱਬ ਕੇ ਰੱਖ ਦਿੱਤਾ, ਇਹ ਸੋਚ ਕੇ ਕਿ ਉਹ ਹੁਣ ਉਸ ਦੀ ਜ਼ਿੰਦਗੀ ਦਾ ਹਿੱਸਾ ਨਹੀਂ ਹੈ। ਸਮਾਂ ਬੀਤਦਾ ਗਿਆ, ਵੀਰ ਵੱਡਾ ਹੋ ਗਿਆ। ਗੁਰਮੇਲ ਸਿੰਘ ਨੇ ਉਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਉਹਨਾਂ ਨੇ ਪੜ੍ਹਾਈ ਵਿੱਚ ਵੀਰ ਨੂੰ ਪੂਰੀ ਆਜ਼ਾਦੀ ਦਿੱਤੀ ਅਤੇ ਵੀਰ ਨੇ ਵੀ ਕਦੇ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਉਹ ਸ਼ਹਿਰ ਜਾ ਕੇ ਪੜ੍ਹਿਆ ਅਤੇ ਇੱਕ ਚੰਗੀ ਕੰਪਨੀ ਦੇ ਵਿੱਚ ਇੰਜੀਨੀਅਰ ਬਣ ਗਿਆ। ਉਸ ਦੇ ਅੰਦਰ ਇੱਕ ਕਲਾਕਾਰ ਲੁਕਿਆ ਸੀ। ਉਹ ਅਕਸਰ ਇਕੱਲੇ ਬੈਠ ਕੇ ਕਵਿਤਾਵਾਂ ਲਿਖਦਾ ਅਤੇ ਗੀਤ ਗੁਣਗੁਣਾਉਂਦਾ। ਉਸ ਦੀਆਂ ਕਵਿਤਾਵਾਂ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਅਤੇ ਖਾਲੀਪਨ ਸੀ, ਜਿਸ ਨੂੰ ਉਹ ਖੁਦ ਵੀ ਸਮਝ ਨਹੀਂ ਪਾਉਂਦਾ ਸੀ। ਇਹ ਸ਼ਾਇਦ ਉਸ ਖਾਲੀਪਣ ਦਾ ਅਹਿਸਾਸ ਸੀ ਜੋ ਉਸ ਦੀ ਮਾਂ ਦੇ ਜਾਣ ਨਾਲ ਉਸ ਦੀ ਜ਼ਿੰਦਗੀ ਵਿੱਚ ਆਇਆ ਸੀ। ਹੁਣ ਉਸ ਦੀ ਉਮਰ ਵਿਆਹ ਦੀ ਹੋ ਚੁੱਕੀ ਸੀ। ਗੁਰਮੇਲ ਸਿੰਘ, ਜੋ ਕਈ ਸਾਲਾਂ ਤੋਂ ਇਕੱਲੇ ਸਨ, ਉਹ ਚਾਹੁੰਦੇ ਸਨ ਵੀ ਵੀਰ ਦਾ ਘਰ ਵਸ ਜਾਵੇ। ਉਹਨਾਂ ਨੂੰ ਲੱਗਦਾ ਸੀ ਵੀ ਵੀਰ ਦੇ ਵਿਆਹ ਨਾਲ ਹੀ ਉਹਨਾਂ ਦੇ ਘਰ ਦੀ ਰੌਣਕ ਸ਼ਾਇਦ ਵਾਪਸ ਆ ਜਾਵੇਗੀ, ਜੋ ਹਰਲੀਨ ਦੇ ਜਾਣ ਨਾਲ ਬਿਲਕੁਲ ਖਤਮ ਹੋ ਗਈ ਸੀ। ਬਹੁਤ ਸਾਰੀਆਂ ਕੁੜੀਆਂ ਦੇ ਰਿਸ਼ਤੇ ਆਏ, ਪਰ ਵੀਰ ਨੂੰ ਕੋਈ ਪਸੰਦ ਨਹੀਂ ਆਈ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕਿਸੇ ਖਾਸ ਇਨਸਾਨ ਦੀ ਕਮੀ ਹੈ ਜੋ ਉਸ ਦੀ ਰੂਹ ਨੂੰ ਸਮਝ ਸਕੇ। ਇੱਕ ਦਿਨ ਉਸ ਦੇ ਦੋਸਤ ਨੇ ਉਸ ਨੂੰ ਇੱਕ ਕੁੜੀ ਬਾਰੇ ਦੱਸਿਆ ਜਿਸ ਦਾ ਨਾਮ ਸੀ ਕਿਰਨ। ਕਿਰਨ ਸ਼ਹਿਰ ਦੇ ਵਿੱਚ ਹੀ ਰਹਿੰਦੀ ਸੀ। ਉਸ ਦੇ ਪਿਤਾ ਰਾਜਿੰਦਰ ਇੱਕ ਛੋਟੇ ਵਪਾਰੀ ਸਨ।
ਅਤੇ ਉਸ ਦੀ ਮਾਂ ਸੁਖਪ੍ਰੀਤ ਇੱਕ ਸਧਾਰਨ ਗ੍ਰਹਿਣੀ ਸੀ। ਜਦੋਂ ਵੀਰ ਕਿਰਨ ਨੂੰ ਮਿਲਿਆ ਤਾਂ ਉਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਿਆਰ ਹੋ ਗਿਆ। ਕਿਰਨ ਸੱਚਮੁੱਚ ਬਹੁਤ ਸੋਹਣੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਸੀ ਜੋ ਵੀਰ ਨੂੰ ਆਪਣੇ ਵੱਲ ਖਿੱਚਦੀ। ਉਸ ਦਾ ਸੁਭਾਅ ਵੀ ਨਿਮਰ ਅਤੇ ਮਿਲਣਸਾਰ ਸੀ। ਵੀਰ ਨੂੰ ਲੱਗਿਆ ਵੀ ਕਿਰਨ ਹੀ ਉਹ ਇਨਸਾਨ ਹੈ ਜੋ ਉਸ ਦੀ ਜ਼ਿੰਦਗੀ ਦੇ ਖਾਲੀਪਨ ਨੂੰ ਭਰ ਸਕਦੀ ਹੈ। ਉਸਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਕਿਰਨ ਦਾ ਜ਼ਿਕਰ ਕਰਨਾ ਸ਼ੁਰੂ ਕਰ ਦਿੱਤਾ। ਵੀਰ ਨੇ ਕਿਰਨ ਨੂੰ ਪਸੰਦ ਕਰ ਲਿਆ। ਉਸਨੇ ਆਪਣੇ ਪਿਤਾ ਨੂੰ ਦੱਸਿਆ। ਗੁਰਮੇਲ ਸਿੰਘ ਬਹੁਤ ਖੁਸ਼ ਹੋਇਆ ਵੀ ਵੀਰ ਨੇ ਆਖਿਰਕਾਰ ਆਪਣੀ ਜ਼ਿੰਦਗੀ ਦਾ ਸਾਥੀ ਚੁਣ ਲਿਆ ਹੈ। ਉਹਨਾਂ ਨੇ ਕਿਰਨ ਦੇ ਪਰਿਵਾਰ ਬਾਰੇ ਪੂਰੀ ਜਾਣਕਾਰੀ ਲਈ ਅਤੇ ਪਤਾ ਲੱਗਾ ਵੀ ਉਹਨਾਂ ਦਾ ਪਰਿਵਾਰ ਬਹੁਤ ਨੇਕ ਅਤੇ ਇਮਾਨਦਾਰ ਸੀ। ਰਿਸ਼ਤਾ ਪੱਕਾ ਕਰਨ ਲਈ ਦੋਵੇਂ ਪਰਿਵਾਰ ਮਿਲੇ। ਵੀਰ ਦੇ ਪਰਿਵਾਰ ਦੇ ਵਿੱਚ ਸਿਰਫ ਉਹ ਅਤੇ ਉਸਦੇ ਪਿਤਾ ਹੀ ਸਨ, ਬਾਕੀ ਰਿਸ਼ਤੇਦਾਰ ਦੂਰ ਰਹਿੰਦੇ। ਕਿਰਨ ਦੇ ਮਾਪੇ ਇੱਕ ਸਧਾਰਨ ਅਤੇ ਨੇਕ ਸੁਭਾਅ ਦੇ ਲੋਕ ਸਨ। ਸਾਰੀਆਂ ਗੱਲਾਂ ਹੋ ਗਈਆਂ, ਲੇਕਿਨ ਉਸ ਸਮੇਂ ਕਿਰਨ ਦੀ ਮਾਂ ਬਿਮਾਰ ਪਈ ਸੀ, ਹਸਪਤਾਲ ਦੇ ਵਿੱਚ ਸੀ। ਇਸ ਕਾਰਨ ਉਹ ਇਸ ਸ਼ਗਨਾਂ ਦੇ ਕਾਰਜ ਵਿੱਚ ਸ਼ਮੂਲੀਅਤ ਨਹੀਂ ਹੋ ਸਕੀ। ਲੇਕਿਨ ਵੀਰ ਖਾਸ ਕਰਕੇ ਸਪੈਸ਼ਲ ਆਪਣੀ ਹੋਣ ਵਾਲੀ ਸੱਸ ਨੂੰ ਹਸਪਤਾਲ ਦੇ ਵਿੱਚ ਮਿਲ ਕੇ ਆਇਆ। ਵੀਰ ਦਾ ਪਿਤਾ ਇਹ ਸੋਚ ਕੇ ਰਹਿ ਗਿਆ ਵੀ ਜਦੋਂ ਕੁੜਮ ਨੂੰ ਮਿਲਿਆ ਤਾਂ ਕੁੜਮਣੀ ਨੂੰ ਆਪਾਂ ਸ਼ਗਨਾਂ ਵੇਲੇ ਮਿਲ ਲਵਾਂਗੇ, ਕੋਈ ਵੱਡੀ ਗੱਲ ਨਹੀਂ ਹੈ। ਵੀਰ ਨੇ ਮਿਲਿਆ, ਮੈਂ ਮਿਲਿਆ, ਇੱਕੋ ਗੱਲ ਹੈ, ਕੋਈ ਐਸੀ ਗੱਲ ਨਹੀਂ ਹੈ। ਸਾਰੀਆਂ ਗੱਲਾਂ ਹੋ ਗਈਆਂ ਅਤੇ ਸ਼ਗਨ ਪਾਉਣ ਦਾ ਦਿਨ ਤੈਅ ਹੋ ਗਿਆ। ਸ਼ਗਨ ਦੀ ਰਸਮ ਕਿਰਨ ਦੇ ਘਰ ਹੀ ਰੱਖੀ ਗਈ, ਕਿਉਂਕਿ ਉਹਨਾਂ ਦਾ ਘਰ ਸ਼ਹਿਰ ਦੇ ਵਿੱਚ ਸੀ ਅਤੇ ਸਾਰੇ ਰਿਸ਼ਤੇਦਾਰਾਂ ਲਈ ਆਉਣਾ ਬਹੁਤ ਸੌਖਾ ਸੀ। ਸ਼ਗਨ ਵਾਲੇ ਦਿਨ ਕਿਰਨ ਦਾ ਘਰ ਫੁੱਲਾਂ ਅਤੇ ਰੋਸ਼ਨੀ ਨਾਲ ਸਜਾਇਆ ਗਿਆ। ਹਰ ਪਾਸੇ ਖੁਸ਼ੀ ਅਤੇ ਉਤਸ਼ਾਹ ਦਾ ਮਾਹੌਲ ਸੀ। ਗੁਆਂਢੀ, ਰਿਸ਼ਤੇਦਾਰ ਅਤੇ ਦੋਸਤ ਸਭ ਸ਼ਾਮਲ ਸਨ। ਢੋਲਕੀ ਦੀ ਆਵਾਜ਼ ਤੇ ਗੀਤ ਗਾਏ ਜਾ ਰਹੇ ਸਨ। ਚਹਿਲ ਪਹਿਲ ਬਹੁਤ ਜ਼ਿਆਦਾ ਸੀ। ਕਿਰਨ ਇੱਕ ਲਾਲ ਰੰਗ ਦੇ ਪੰਜਾਬੀ ਸੂਟ ਦੇ ਵਿੱਚ ਬਹੁਤ ਖੂਬਸੂਰਤ ਲੱਗ ਰਹੀ ਸੀ। ਉਸ ਦੇ ਹੱਥਾਂ ਦੇ ਮਹਿੰਦੀ ਦੇ ਗੂੜ੍ਹੇ ਰੰਗ ਚੜ੍ਹੇ ਸਨ, ਜੋ ਵੀਰ ਨਾਲ ਉਸ ਦੇ ਪਿਆਰ ਦੀ ਗਵਾਹੀ ਦੇ ਰਹੇ ਸਨ। ਵੀਰ ਅਤੇ ਗੁਰਮੇਲ ਸਿੰਘ ਆਪਣੇ ਕੁਝ ਨਜ਼ਦੀਕੀ ਰਿਸ਼ਤੇਦਾਰਾਂ ਨਾਲ ਕਿਰਨ ਦੇ ਘਰ ਪਹੁੰਚੇ। ਵੀਰ ਦੀਆਂ ਨਜ਼ਰਾਂ ਕਿਰਨ ਤੇ ਸਨ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਪਲ ਸ਼ਾਇਦ ਅੱਜ ਆਇਆ ਹੈ। ਜਦੋਂ ਸ਼ਗਨ ਦੀ ਰਸਮ ਸ਼ੁਰੂ ਹੋਈ, ਸਭ ਤੋਂ ਪਹਿਲਾਂ ਗੁਰਮੇਲ ਸਿੰਘ ਨੇ ਵੀਰ ਦੇ ਮੱਥੇ ਤੇ ਰੋਲੀ ਦਾ ਟਿੱਕਾ ਲਗਾਇਆ। ਵੀਰ ਨੂੰ ਸ਼ਗਨ ਵਜੋਂ ਰੇਸ਼ਮੀ ਕੁੜਤਾ ਪਜਾਮਾ, ਸੋਨੇ ਦੀ ਮੁੰਦਰੀ ਅਤੇ ਇੱਕ ਮੋਟਾ ਲਿਫਾਫਾ ਦਿੱਤਾ ਗਿਆ। ਫਿਰ ਵਾਰੀ ਆਈ ਲੜਕੀ ਦੇ ਪਰਿਵਾਰ ਵੱਲੋਂ ਸ਼ਗਨ ਪਾਉਣ ਦੀ। ਕਿਰਨ ਦੀ ਮਾਂ ਸੁਖਪ੍ਰੀਤ ਸ਼ਗਨ ਦਾ ਥਾਲ ਲੈ ਕੇ ਸਾਹਮਣੇ ਆਈ। ਉਸ ਦੇ ਹੱਥ ਵਿੱਚ ਰੇਸ਼ਮੀ ਚੁੰਨੀ, ਗਹਿਣੇ, ਮਠਿਆਈਆਂ ਅਤੇ ਫੁੱਲਾਂ ਨਾਲ ਭਰਿਆ ਹੋਇਆ ਇੱਕ ਖੂਬਸੂਰਤ ਥਾਲ ਸੀ। ਉਸਨੇ ਪੀਲੇ ਰੰਗ ਦੀ ਸਾੜੀ ਪਹਿਨੀ ਸੀ, ਜਿਸ ਵਿੱਚ ਉਹ ਬਹੁਤ ਸ਼ਾਂਤ ਅਤੇ ਸੰਤੁਸ਼ਟ ਲੱਗ ਰਹੀ ਸੀ। ਗੁਰਮੇਲ ਸਿੰਘ ਨੇ ਉਸ ਨੂੰ ਪਹਿਲਾਂ ਕਦੇ ਨਹੀਂ ਸੀ ਦੇਖਿਆ, ਕਿਉਂਕਿ ਪਹਿਲੀ ਮੁਲਾਕਾਤ ਦੇ ਵਿੱਚ ਉਹ ਬਿਮਾਰ ਸੀ। ਸੁਖਪ੍ਰੀਤ ਹੌਲੀ-ਹੌਲੀ ਵੀਰ ਦੇ ਨੇੜੇ ਆਈ, ਉਸ ਦੇ ਮੱਥੇ ਤੇ ਟਿੱਕਾ ਲਗਾਉਣ ਲੱਗੀ। ਜਿਵੇਂ ਹੀ ਗੁਰਮੇਲ ਸਿੰਘ ਦੀ ਨਜ਼ਰ ਸੁਖਪ੍ਰੀਤ ਦੇ ਚਿਹਰੇ ਤੇ ਬੜੀ ਗੌਰ ਨਾਲ ਪਈ, ਉਸ ਦੇ ਹੱਥੋਂ ਸ਼ਗਨ ਦਾ ਥਾਲ ਡਿੱਗਣ ਵਾਲਾ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ, ਉਸ ਦੀਆਂ ਅੱਖਾਂ ਵੱਡੀਆਂ ਹੋ ਗਈਆਂ, ਜਿਵੇਂ ਉਸਨੇ ਕੋਈ ਭੂਤ ਦੇਖ ਲਿਆ ਹੋਵੇ। ਸਰੀਰ ਥਰਥਰਾਉਣ ਲੱਗਾ, ਉਸ ਦਾ ਦਿਮਾਗ ਵੀਹ ਸਾਲ ਪਿੱਛੇ ਚਲਾ ਗਿਆ। ਸੁਖਪ੍ਰੀਤ ਵੀ ਉਸੇ ਵੇਲੇ ਅਚਾਨਕ ਠਹਿਰ ਗਈ। ਉਸ ਦੀਆਂ ਨਜ਼ਰਾਂ ਗੁਰਮੇਲ ਸਿੰਘ ਤੇ ਪਈਆਂ। ਉਸ ਦੇ ਹੱਥ ਕੰਬਣ ਲੱਗੇ, ਉਸ ਦਾ ਚਿਹਰਾ ਸਫੇਦ ਪੈ ਗਿਆ, ਜਿਵੇਂ ਉਸ ਦੇ ਅੰਦਰੋਂ ਸਾਰਾ ਖੂਨ ਹੀ ਸੁੱਕ ਗਿਆ ਹੋਵੇ। ਉਸ ਦੀਆਂ ਅੱਖਾਂ ਵਿੱਚ ਡਰ, ਪਛਤਾਵਾ ਅਤੇ ਇੱਕ ਭਿਆਨਕ ਸੱਚਾਈ ਲੁਕੀ ਸੀ। ਦੋਵਾਂ ਦੀਆਂ ਨਜ਼ਰਾਂ ਮਿਲੀਆਂ ਅਤੇ ਕਮਰੇ ਦੇ ਵਿੱਚ ਅਜੀਬ ਜਿਹੀ ਖਾਮੋਸ਼ੀ ਛਾ ਗਈ। ਢੋਲਕੀ ਦੀ ਥਾਪ ਰੁਕ ਗਈ, ਗੀਤ ਅਧਵੱਟੇ ਰਹਿ ਗਏ ਅਤੇ ਹਰ ਕੋਈ ਹੈਰਾਨੀ ਨਾਲ ਇੱਕ ਦੂਜੇ ਵੱਲ ਦੇਖ ਰਿਹਾ ਸੀ। ਵੀਰ ਅਤੇ ਕਿਰਨ ਸਮਝ ਨਹੀਂ ਪਾ ਰਹੇ ਸੀ ਵੀ ਇੱਥੇ ਕੀ ਹੋ ਰਿਹਾ ਹੈ। ਉਹਨਾਂ ਨੇ ਇੱਕ ਦੂਜੇ ਵੱਲ ਦੇਖਿਆ, ਫਿਰ ਆਪਣੇ ਮਾਪਿਆਂ ਵੱਲ। ਗੁਰਮੇਲ ਸਿੰਘ ਨੇ ਹੌਲੀ-ਹੌਲੀ ਆਪਣੀ ਆਵਾਜ਼ ਵਿੱਚ ਇੱਕ ਤਿੱਖੀ ਕੜਵਾਹਟ ਭਰ ਕੇ ਕਿਹਾ, "ਹਰਲੀਨ, ਤੂੰ ਤੂੰ ਇੱਥੇ ਕੀ ਕਰ ਰਹੀ ਹੈ?" ਇਹ ਸੁਣ ਕੇ ਕਮਰੇ ਦੇ ਵਿੱਚ ਬੈਠੇ ਸਾਰੇ ਲੋਕ ਹੈਰਾਨ ਰਹਿ ਗਏ। ਕਿਰਨ ਦੀ ਮਾਂ ਤਾਂ ਸੁਖਪ੍ਰੀਤ ਸੀ, ਹਰਲੀਨ ਨਹੀਂ। ਅਤੇ ਇਹ ਕੀ, ਇਹ ਗੁਰਮੇਲ ਸਿੰਘ ਉਸ ਨੂੰ ਹਰਲੀਨ ਕਿਉਂ ਕਹਿ ਰਿਹਾ ਹੈ? ਰਾਜਿੰਦਰ, ਜੋ ਸੁਖਪ੍ਰੀਤ ਦੇ ਨਾਲ ਖੜਾ ਸੀ, ਉਸਨੇ ਵੀ ਹੈਰਾਨੀ ਨਾਲ ਸੁਖਪ੍ਰੀਤ ਵੱਲ ਦੇਖਿਆ। "ਇਹ ਕੀ ਕਹਿ ਰਹੇ ਹੋ ਤੁਸੀਂ? ਇਹ ਮੇਰੀ ਪਤਨੀ ਸੁਖਪ੍ਰੀਤ ਹੈ, ਕੋਈ ਹਰਲੀਨ ਨਹੀਂ। ਸ਼ਾਇਦ ਤੁਹਾਨੂੰ ਗਲਤਫਹਿਮੀ ਹੋ ਗਈ ਹੈ।" ਗੁਰਮੇਲ ਸਿੰਘ ਨੇ ਇੱਕ ਕਦਮ ਅੱਗੇ ਵਧਾਇਆ। ਉਸ ਦੀਆਂ ਅੱਖਾਂ ਵਿੱਚ ਗੁੱਸਾ, ਪੀੜ ਅਤੇ ਸਾਲਾਂ ਦਾ ਦਬਾਇਆ ਹੋਇਆ ਦਰਦ ਬਿਲਕੁਲ ਸਾਫ਼ ਝਲਕ ਰਿਹਾ ਸੀ। "ਸੁਖਪ੍ਰੀਤ, ਇਹ ਸੁਖਪ੍ਰੀਤ ਨਹੀਂ, ਇਹ ਹਰਲੀਨ ਹੈ, ਮੇਰੀ ਪਤਨੀ, ਜੋ ਵੀਹ ਸਾਲ ਪਹਿਲਾਂ ਮੈਨੂੰ ਅਤੇ ਮੇਰੇ ਛੇ ਮਹੀਨੇ ਦੇ ਬੇਟੇ ਨੂੰ ਛੱਡ ਕੇ ਘਰੋਂ ਭੱਜ ਗਈ ਸੀ।" ਉਸ ਦੀ ਆਵਾਜ਼ ਕਮਰੇ ਦੇ ਵਿੱਚ ਗੂੰਜ ਰਹੀ ਸੀ। ਹਰ ਸ਼ਬਦ ਇੱਕ ਚਾਕੂ ਵਾਂਗ ਦਿਲ ਵਿੱਚ ਉਤਰ ਰਿਹਾ ਸੀ। ਇਹ ਸੁਣ ਕੇ ਕਮਰੇ ਦੇ ਵਿੱਚ ਇੱਕ ਚੀਕ ਜਿਹੀ ਨਿਕਲੀ। ਕਿਰਨ ਅਤੇ ਵੀਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਵੀਰ ਨੇ ਆਪਣੇ ਪਿਤਾ ਵੱਲ ਦੇਖਿਆ, ਫਿਰ ਸੁਖਪ੍ਰੀਤ ਵੱਲ। ਉਸ ਦਾ ਦਿਮਾਗ ਕੁਝ ਵੀ ਸਮਝ ਨਹੀਂ ਪਾ ਰਿਹਾ ਸੀ। ਮੇਰੀ ਮਾਂ ਵੀਹ ਸਾਲ ਪਹਿਲਾਂ ਭੱਜ ਗਈ ਸੀ। ਉਸ ਦੇ ਅੰਦਰ ਇੱਕ ਹਨੇਰਾ ਗਹਿਰਾ ਹੋ ਗਿਆ। ਰਾਜਿੰਦਰ ਦੇ ਚਿਹਰੇ ਤੇ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਸੀ। ਉਸਨੇ ਸੁਖਪ੍ਰੀਤ ਦੇ ਚਿਹਰੇ ਵੱਲ ਦੇਖਿਆ, ਜਿੱਥੇ ਹਰਲੀਨ ਦਾ ਡਰ ਅਤੇ ਸ਼ਰਮ ਸਾਫ਼ ਦਿਖਾਈ ਦੇ ਰਹੀ ਸੀ। "ਇਹ ਕੀ ਬਕਵਾਸ ਹੈ? ਮੇਰੀ ਪਤਨੀ ਤਾਂ ਸੁਖਪ੍ਰੀਤ ਹੈ। ਉਹ ਕਦੇ ਕਿਤੇ ਨਹੀਂ ਗਈ। ਉਹ ਹਮੇਸ਼ਾ ਤੋਂ ਮੇਰੇ ਨਾਲ ਰਹੀ ਹੈ।" ਰਾਜਿੰਦਰ ਦੀ ਆਵਾਜ਼ ਵਿੱਚ ਇੱਕ ਤਿੱਖਾਪਣ ਸੀ, ਜਿਵੇਂ ਉਹ ਅਜੇ ਵੀ ਸੱਚਾਈ ਨੂੰ ਮੰਨਣ ਤੋਂ ਇਨਕਾਰ ਕਰ ਰਿਹਾ ਹੋਵੇ। ਗੁਰਮੇਲ ਸਿੰਘ ਨੇ ਹੱਸਣਾ ਸ਼ੁਰੂ ਕਰ ਦਿੱਤਾ, ਇੱਕ ਕੌੜੀ ਦਰਦਨਾਕ ਹੱਸੀ। "ਬਕਵਾਸ! ਚੱਲ ਪੁੱਛ ਇਸ ਨੂੰ, ਪੁੱਛ ਇਸ ਨੂੰ ਕਿ ਵੀਹ ਸਾਲ ਪਹਿਲਾਂ ਕਿੱਥੇ ਸੀ। ਪੁੱਛ ਕਿ ਇਸ ਦਾ ਇੱਕ ਪੁੱਤਰ ਸੀ ਜਿਸ ਨੂੰ ਇਹ ਦੁੱਧ ਪਿਆਉਂਦੇ ਹੋਏ ਛੱਡ ਗਈ ਸੀ, ਕੀ ਉਸ ਨੂੰ ਵੀ ਭੁੱਲ ਗਈ ਹੈ?" ਉਸ ਦੀਆਂ ਅੱਖਾਂ ਵਿੱਚੋਂ ਅੱਗ ਨਿਕਲ ਰਹੀ ਸੀ। ਸੁਖਪ੍ਰੀਤ, ਜੋ ਪਹਿਲਾਂ ਚੁੱਪ ਸੀ, ਹੁਣ ਕੰਬਦੀ ਆਵਾਜ਼ ਵਿੱਚ ਬੋਲੀ, ਮੈਂ ਮੈਂ ਕੁਝ ਨਹੀਂ ਜਾਣਦੀ। ਤੁਸੀਂ ਕੌਣ ਹੋ? ਮੈਂ ਤਾਂ ਤੁਹਾਨੂੰ ਪਹਿਲੀ ਵਾਰ ਦੇਖਿਆ ਹੈ। ਕੁੜਮ ਜੀ, ਮੈਂ ਤੁਹਾਨੂੰ ਪਹਿਲਾਂ ਕਦੇ ਨਹੀਂ ਦੇਖਿਆ।" ਉਸ ਦੀ ਆਵਾਜ਼ ਵਿੱਚ ਇੱਕ ਬੇਵਸੀ ਸੀ, ਇੱਕ ਸੱਚਾਈ ਨੂੰ ਲੁਕਾਉਣ ਦੀ ਬੇਬਸ ਕੋਸ਼ਿਸ਼। ਪਰ ਉਸ ਦੇ ਕੰਬਦੇ ਹੱਥ ਅਤੇ ਡਰਿਆ ਚਿਹਰਾ ਉਸ ਦੀਆਂ ਗੱਲਾਂ ਦਾ ਖੰਡਨ ਕਰ ਰਿਹਾ ਸੀ। ਗੁਰਮੇਲ ਸਿੰਘ ਨੇ ਵੀਰ ਵੱਲ ਇਸ਼ਾਰਾ ਕਰਦਿਆਂ ਕਿਹਾ, ਤੂੰ ਮੈਨੂੰ ਨਹੀਂ ਪਛਾਣਦੀ, ਕੋਈ ਗੱਲ ਨਹੀਂ, ਤਾਂ ਕੀ ਤੂੰ ਆਪਣੇ ਪੁੱਤਰ ਨੂੰ ਵੀ ਨਹੀਂ ਪਛਾਣਦੀ? ਸੁਖਪ੍ਰੀਤ ਨੇ ਨਜ਼ਰ ਚੁੱਕ ਕੇ ਵੀਰ ਵੱਲ ਦੇਖਿਆ। ਵੀਰ, ਜਿਸ ਦਾ ਚਿਹਰਾ ਡਰ ਅਤੇ ਹੈਰਾਨੀ ਨਾਲ ਭਰਿਆ ਸੀ, ਉਹ ਆਪਣੀਆਂ ਸਿਸਕੀਆਂ ਰੋਕ ਨਾ ਸਕਿਆ। ਉਸ ਦੀਆਂ ਅੱਖਾਂ ਦੇ ਵਿੱਚ ਸਵਾਲ ਸੀ, ਦਰਦ ਸੀ। ਸੁਖਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਈ ਸਾਲਾਂ ਬਾਅਦ ਆਪਣੇ ਪੁੱਤਰ ਨੂੰ ਆਪਣੇ ਸਾਹਮਣੇ ਦੇਖਿਆ ਹੈ, ਜਿਸ ਨੂੰ ਉਸਨੇ ਅਣਚਾਹੇ ਹਾਲਾਤਾਂ ਵਿੱਚ ਛੱਡ ਦਿੱਤਾ ਸੀ। ਉਸ ਨੂੰ ਲੱਗਿਆ ਜਿਵੇਂ ਹੁਣੇ ਜ਼ਮੀਨ ਫਟ ਜਾਵੇ ਅਤੇ ਉਹ ਉਸ ਦੇ ਵਿੱਚ ਸਮਾ ਜਾਵੇ, ਸ਼ਾਇਦ ਚੰਗਾ ਹੋਵੇ। ਰਾਜਿੰਦਰ ਨੇ ਸੁਖਪ੍ਰੀਤ ਦਾ ਹੱਥ ਫੜਿਆ। ਸੁਖਪ੍ਰੀਤ, ਕੀ ਇਹ ਸੱਚ ਹੈ ਕਿ ਇਹ ਸੱਚਮੁੱਚ ਤੇਰਾ ਘਰ ਵਾਲਾ ਹੈ ਅਤੇ ਇਹ ਤੇਰਾ ਬੇਟਾ? ਰਾਜਿੰਦਰ ਦੀ ਆਵਾਜ਼ ਹੁਣ ਇੱਕ ਸ਼ੱਕੀ ਪਤੀ ਦੀ ਸੀ, ਜਿਸ ਦੀ ਦੁਨੀਆ ਇੱਕ ਪਲ ਦੇ ਵਿੱਚ ਉਲਟ ਗਈ ਸੀ। ਸੁਖਪ੍ਰੀਤ ਨੇ ਇੱਕ ਵਾਰ ਵੀਰ ਵੱਲ ਦੇਖਿਆ, ਫਿਰ ਰਾਜਿੰਦਰ ਵੱਲ ਅਤੇ ਅੰਤ ਦੇ ਵਿੱਚ ਸਿਰ ਝੁਕਾ ਲਿਆ। ਉਸ ਦੀ ਖਾਮੋਸ਼ੀ ਨੇ ਸਭ ਕੁਝ ਦੱਸ ਦਿੱਤਾ। ਉਸ ਦੀ ਚੁੱਪ ਹਜ਼ਾਰਾਂ ਸ਼ਬਦਾਂ ਤੋਂ ਜ਼ਿਆਦਾ ਭਾਰੀ ਸੀ। ਰਾਜਿੰਦਰ ਨੂੰ ਲੱਗਿਆ ਜਿਵੇਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ। ਉਸ ਦੀ ਪਤਨੀ, ਜਿਸ ਤੇ ਉਹਨਾਂ ਨੇ ਅੰਨ੍ਹਾ ਭਰੋਸਾ ਕੀਤਾ, ਉਹਨਾਂ ਨੇ ਵੀਹ ਸਾਲ ਤੱਕ ਇੱਕ ਵੱਡਾ ਰਾਜ਼ ਲੁਕਾ ਕੇ ਰੱਖਿਆ। ਦਰਅਸਲ ਵੀਹ ਸਾਲ ਪਹਿਲਾਂ ਹਰਲੀਨ ਇੱਕ ਖੂਬਸੂਰਤ ਅਤੇ ਜਿੰਦਾ ਦਿਲ ਕੁੜੀ ਸੀ, ਜੋ ਇੱਕ ਖੁੱਲ੍ਹੇ ਅਤੇ ਪਿਆਰੇ ਪਰਿਵਾਰ ਦੇ ਵਿੱਚ ਪਲੀ ਸੀ। ਉਸ ਦੇ ਸੁਪਨੇ ਵੱਡੇ ਸਨ। ਉਸ ਦਾ ਵਿਆਹ ਗੁਰਮੇਲ ਸਿੰਘ ਨਾਲ ਹੋਇਆ, ਜੋ ਇੱਕ ਨੇਕ ਸੁਭਾਅ ਦਾ ਮਾਲਕ ਸੀ, ਮਿਹਨਤੀ ਅਤੇ ਜ਼ਮੀਨ ਜਾਇਦਾਦ ਵਾਲਾ। ਪਹਿਲੇ ਕੁਝ ਮਹੀਨੇ ਸਭ ਕੁਝ ਚੰਗਾ ਲੱਗਿਆ, ਪਰ ਵਿਆਹ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਵੀ ਉਸ ਦਾ ਸਹੁਰਾ ਪਰਿਵਾਰ, ਖਾਸ ਕਰਕੇ ਉਸ ਦੀ ਸੱਸ, ਬਹੁਤ ਸਖਤ ਸੁਭਾਅ ਦੀ ਸੀ। ਉਸ ਦੀ ਸੱਸ ਨੂੰ ਹਰ ਛੋਟੀ ਗੱਲ ਤੇ ਨੁਕਸ ਕੱਢਣ ਦੀ ਆਦਤ ਸੀ। ਉਹ ਹਰਲੀਨ ਦੀ ਰਹਿਣੀ ਸਹਿਣੀ, ਉਸ ਦੇ ਬੋਲਚਾਲ, ਉਸ ਦੇ ਖਾਣਾ ਬਣਾਉਣ ਦੇ ਤਰੀਕੇ, ਹਰ ਚੀਜ਼ ਦੇ ਵਿੱਚ ਕਮੀਆਂ ਕੱਢਦੀ। ਹਰਲੀਨ ਨੂੰ ਲੱਗਦਾ ਜਿਵੇਂ ਉਹ ਹਰ ਪਲ ਇੱਕ ਇਮਤਿਹਾਨ ਦੇ ਰਹੀ ਹੈ। ਗੁਰਮੇਲ ਸਿੰਘ ਆਪਣੀ ਮਾਂ ਦੇ ਅੱਗੇ ਬੇਵਸ ਸੀ। ਉਹਨਾਂ ਦੀ ਗੱਲ ਮੰਨਦਾ, ਪਰ ਉਹ ਹਰਲੀਨ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਉਸ ਨੂੰ ਉਸ ਦੀ ਸੱਸ ਦੀਆਂ ਗੱਲਾਂ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ। ਉਹ ਅਕਸਰ ਰਾਤ ਨੂੰ ਹਰਲੀਨ ਨੂੰ ਦਿਲਾਸਾ ਦਿੰਦਾ, ਪਰ ਸਵੇਰ ਹੁੰਦਿਆਂ ਹੀ ਸਾਰਾ ਮਾਹੌਲ ਬਣ ਜਾਂਦਾ। ਜਦੋਂ ਹਰਲੀਨ ਗਰਭਵਤੀ ਹੋਈ ਤਾਂ ਉਸ ਨੂੰ ਲੱਗਿਆ ਕਿ ਹੁਣ ਸਭ ਕੁਝ ਜਿਵੇਂ ਠੀਕ ਹੋ ਜਾਵੇਗਾ। ਉਸਨੇ ਸੋਚਿਆ ਕਿ ਘਰ ਦੇ ਵਿੱਚ ਇੱਕ ਬੱਚੇ ਦੇ ਆਉਣ ਨਾਲ ਸ਼ਾਇਦ ਮੇਰੀ ਸੱਸ ਦਾ ਸੁਭਾਅ ਨਰਮ ਹੋ ਜਾਵੇਗਾ, ਪਰ ਬੇਟਾ ਵੀਰ ਪੈਦਾ ਹੋਣ ਤੋਂ ਬਾਅਦ ਵੀ ਸੱਸ ਦਾ ਰਵੱਈਆ ਨਹੀਂ ਬਦਲਿਆ। ਹਰਲੀਨ ਦੀ ਸੱਸ ਫਿਰ ਤੋਂ ਉਸੇ ਤਰ੍ਹਾਂ ਤਾਨੇ ਮਾਰਨ ਲੱਗੀ, ਕਲਮੂਹੀ, ਮਨਹੂਸ, ਸਾਡੇ ਤਾਂ ਨਸੀਬ ਹੀ ਖਰਾਬ ਹਨ, ਤੇਰੇ ਕਰਕੇ ਤੇਰੇ ਜੰਮਦੇ ਮੁੰਡੇ ਨੂੰ ਆਹ ਦੇਖ ਕਿੰਨੀ ਭਿਆਨਕ ਬਿਮਾਰੀ ਚਿੰਬੜ ਗਈ ਹੈ। ਦਰਅਸਲ ਉਸ ਵੇਲੇ ਵੀਰ ਹਸਪਤਾਲ ਦੇ ਵਿੱਚ ਭਰਤੀ ਸੀ ਅਤੇ ਡਾਕਟਰਾਂ ਨੇ ਲਗਭਗ ਤਾਂ ਜਵਾਬ ਦੇ ਦਿੱਤੇ ਸਨ, ਲੇਕਿਨ ਕਿਸੇ ਤਰ੍ਹਾਂ ਰੱਬ ਦੀ ਮਿਹਰ ਨਾਲ ਵੀਰ ਉਸ ਵੇਲੇ ਬਚ ਗਿਆ, ਲੇਕਿਨ ਸੱਸ ਨੇ ਤਾਨੇ ਮਾਰਨੇ ਬੰਦ ਨਹੀਂ ਕੀਤੇ। ਇੱਕ ਦਿਨ ਹਰਲੀਨ ਅਤੇ ਉਸ ਦੀ ਸੱਸ ਵਿੱਚ ਬਹੁਤ ਵੱਡਾ ਝਗੜਾ ਹੋਇਆ। ਸੱਸ ਨੇ ਉਸ ਨੂੰ ਕਲਮੂਹੀ ਅਤੇ ਮਨਹੂਸ ਕਹਿ ਕੇ ਬੁਰੀ ਤਰ੍ਹਾਂ ਕਈ ਵਾਰ ਜਲੀਲ ਕੀਤਾ ਅਤੇ ਕਿਹਾ ਵੀ ਉਸ ਦੇ ਆਉਣ ਨਾਲ ਘਰ ਦੇ ਵਿੱਚ ਖੁਸ਼ੀ ਨਹੀਂ ਆਈ, ਸਗੋਂ ਉਸ ਦਾ ਨਸੀਬ ਖਰਾਬ ਹੈ। ਆਪਣੇ ਮੁੰਡੇ ਨੂੰ ਲਗਭਗ ਖਾ ਗਈ ਸੀ। ਉਹ ਤਾਂ ਉਸ ਦੇ ਪਾਠ ਕਰਨ ਦਾ ਨਤੀਜਾ ਹੈ, ਉਹ ਤਾਂ ਉਸ ਦੇ ਗੁਰੂ ਘਰ ਜਾਣ ਦਾ ਨਤੀਜਾ ਹੈ, ਜਿਸ ਕਾਰਨ ਬੱਚਾ ਬਚ ਗਿਆ, ਨਹੀਂ ਤਾਂ ਤੂੰ ਉਸ ਨੂੰ ਖਾ ਹੀ ਗਈ ਸੀ। ਉਸਨੇ ਹਰਲੀਨ ਨੂੰ ਘਰੋਂ ਨਿਕਲ ਜਾਣ ਲਈ ਕਿਹਾ, ਜਾ ਮਰ ਜਾ ਕਿਤੇ ਜਾ ਕੇ, ਤੇਰੇ ਵਰਗੀ ਬਹੂ ਤਾਂ ਸਾਡੇ ਘਰ ਲਈ ਕਲੰਕ ਹੈ। ਹਰਲੀਨ ਦਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ। ਉਸਨੇ ਗੁਰਮੇਲ ਸਿੰਘ ਦਾ ਇੰਤਜ਼ਾਰ ਕੀਤਾ, ਪਰ ਉਹ ਖੇਤਾਂ ਦੇ ਵਿੱਚੋਂ ਬੜੀ ਦੇਰੀ ਨਾਲ ਵਾਪਸ ਆਇਆ। ਉਸ ਰਾਤ ਹਰਲੀਨ ਨੂੰ ਲੱਗਿਆ ਕਿ ਉਹ ਹੁਣ ਇਸ ਘਰ ਦੇ ਵਿੱਚ ਹੋਰ ਨਹੀਂ ਰਹਿ ਸਕਦੀ। ਉਸ ਨੂੰ ਲੱਗਿਆ ਕਿ ਜੇਕਰ ਉਹ ਇੱਥੇ ਰਹੇਗੀ ਤਾਂ ਉਹ ਖੁਦ ਨੂੰ ਖਤਮ ਕਰ ਲਵੇਗੀ। ਉਸਨੇ ਆਪਣੇ ਛੋਟੇ ਜਿਹੇ ਬੇਟੇ ਵੀਰ ਨੂੰ ਗੋਦੀ ਵਿੱਚ ਚੁੱਕਿਆ, ਉਸ ਨੂੰ ਕਈ ਵਾਰ ਚੁੰਮਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਪਰ ਉਸਨੇ ਮਜਬੂਰੀ ਦੇ ਵਿੱਚ ਇੱਕ ਕਦਮ ਚੁੱਕਿਆ ਜੋ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇਣ ਵਾਲਾ ਸੀ। ਉਸਨੇ ਇੱਕ ਚਿੱਠੀ ਲਿਖੀ, ਮੈਂ ਜਾ ਰਹੀ ਹਾਂ, ਮੈਂ ਹੋਰ ਇੱਥੇ ਨਹੀਂ ਰਹਿ ਸਕਦੀ, ਮੇਰੇ ਬੇਟੇ ਦਾ ਖਿਆਲ ਰੱਖਣਾ। ਅਤੇ ਉਹ ਰਾਤ ਦੇ ਹਨੇਰੇ ਵਿੱਚ ਪਿੰਡ ਛੱਡ ਕੇ ਚਲੀ ਗਈ। ਉਸਦੇ ਮਨ ਵਿੱਚ ਕੋਈ ਮੰਜ਼ਿਲ ਨਹੀਂ ਸੀ, ਬਸ ਭੱਜ ਜਾਣ ਦੀ ਇੱਕ ਅਣਦਿਸੀ ਜ਼ਰੂਰਤ। ਉਸ ਨੂੰ ਲੱਗਿਆ ਕਿ ਉਹ ਇਸ ਜ਼ਿੰਦਗੀ ਨੂੰ ਛੱਡ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦੀ ਹੈ, ਜਿੱਥੇ ਉਸ ਨੂੰ ਸ਼ਾਂਤੀ ਮਿਲੇਗੀ। ਉਹ ਸ਼ਹਿਰ ਪਹੁੰਚੀ ਬਿਨਾਂ ਕਿਸੇ ਜਾਣ ਪਹਿਚਾਣ ਦੇ, ਬਿਨਾਂ ਕਿਸੇ ਸਹਾਰੇ ਦੇ। ਉਸਨੇ ਆਪਣੇ ਪੁਰਾਣੇ ਪਛਾਣ ਪੱਤਰ ਅਤੇ ਨਾਮ ਨੂੰ ਛੱਡ ਕੇ ਇੱਕ ਨਵਾਂ ਨਾਮ ਸੁਖਪ੍ਰੀਤ ਅਪਣਾ ਲਿਆ। ਉਸ ਨੂੰ ਡਰ ਸੀ ਕਿ ਕੋਈ ਉਸ ਨੂੰ ਪਛਾਣ ਨਾ ਲਵੇ, ਕੋਈ ਉਸ ਦੇ ਅਤੀਤ ਨੂੰ ਖੋਲ੍ਹ ਨਾ ਦੇਵੇ। ਉਸਨੇ ਛੋਟੇ-ਮੋਟੇ ਕੰਮ ਕਰਕੇ ਗੁਜ਼ਾਰਾ ਕਰਨਾ ਸ਼ੁਰੂ ਕੀਤਾ। ਪਹਿਲਾਂ ਇੱਕ ਚਾਹ ਦੀ ਦੁਕਾਨ ਤੇ ਕੰਮ ਕੀਤਾ, ਫਿਰ ਇੱਕ ਛੋਟੀ ਫੈਕਟਰੀ ਦੇ ਵਿੱਚ ਮਜ਼ਦੂਰੀ ਕੀਤੀ। ਜ਼ਿੰਦਗੀ ਬੜੀ ਮੁਸ਼ਕਲ ਸੀ, ਪਰ ਉਸ ਨੂੰ ਆਜ਼ਾਦੀ ਮਹਿਸੂਸ ਹੁੰਦੀ ਜੋ ਉਸਨੇ ਕਦੇ ਮਹਿਸੂਸ ਨਹੀਂ ਕੀਤੀ ਸੀ। ਇੱਕ ਫੈਕਟਰੀ ਵਿੱਚ ਕੰਮ ਕਰਦੇ ਉਸ ਦੀ ਮੁਲਾਕਾਤ ਰਾਜਿੰਦਰ ਨਾਲ ਹੋਈ। ਰਾਜਿੰਦਰ ਇੱਕ ਨੇਕ ਅਤੇ ਬੜਾ ਭੋਲਾ ਇਨਸਾਨ ਸੀ। ਉਹ ਇੱਕ ਸਧਾਰਨ ਪਰਿਵਾਰ ਤੋਂ ਸੀ। ਉਸਨੇ ਕਦੇ ਹਰਲੀਨ ਦੇ ਪਿਛੋਕੜ ਬਾਰੇ ਜ਼ਿਆਦਾ ਸਵਾਲ ਨਹੀਂ ਪੁੱਛੇ। ਸੁਖਪ੍ਰੀਤ ਨੇ ਉਸ ਨੂੰ ਦੱਸਿਆ ਕਿ ਉਸ ਦੇ ਮਾਪੇ ਇੱਕ ਹਾਦਸੇ ਦੇ ਵਿੱਚ ਮਰ ਗਏ ਹਨ ਅਤੇ ਉਹ ਆਪਣੇ ਰਿਸ਼ਤੇਦਾਰਾਂ ਨਾਲ ਨਹੀਂ ਰਹਿਣਾ ਚਾਹੁੰਦੀ। ਰਾਜਿੰਦਰ ਨੇ ਉਸ ਨੂੰ ਬੜਾ ਪਿਆਰ ਦਿੱਤਾ, ਸਹਾਰਾ ਦਿੱਤਾ। ਉਸ ਨੂੰ ਲੱਗਿਆ ਕਿ ਸੁਖਪ੍ਰੀਤ ਹੀ ਉਸ ਦੀ ਜ਼ਿੰਦਗੀ ਦੀ ਸਾਥਣ ਹੈ। ਕੁਝ ਸਮੇਂ ਬਾਅਦ ਦੋਵਾਂ ਨੇ ਆਪਸ ਵਿੱਚ ਵਿਆਹ ਕਰਵਾ ਲਿਆ ਅਤੇ ਉਹਨਾਂ ਦੇ ਘਰ ਇੱਕ ਧੀ ਕਿਰਨ ਨੇ ਜਨਮ ਲਿਆ। ਹਰਲੀਨ, ਜੋ ਹੁਣ ਸੁਖਪ੍ਰੀਤ ਬਣ ਚੁੱਕੀ ਸੀ, ਉਹ ਆਪਣੀ ਪਿਛਲੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਭੁੱਲਣ ਦੀ ਕੋਸ਼ਿਸ਼ ਕਰ ਰਹੀ ਸੀ। ਉਸਨੇ ਆਪਣੇ ਅਤੀਤ ਦੇ ਦਰਦ ਨੂੰ ਦਿਲ ਦੇ ਕਿਸੇ ਖੂੰਜੇ ਵਿੱਚ ਦੱਬ ਕੇ ਰੱਖ ਦਿੱਤਾ। ਉਸਨੇ ਆਪਣੀ ਬੇਟੀ ਕਿਰਨ ਨੂੰ ਕਦੇ ਵੀ ਆਪਣੇ ਅਤੀਤ ਦੀ ਭਿਣਕ ਨਹੀਂ ਲੱਗਣ ਦਿੱਤੀ। ਉਹ ਇੱਕ ਆਦਰਸ਼ ਮਾਂ ਅਤੇ ਪਤਨੀ ਬਣਨ ਦੀ ਕੋਸ਼ਿਸ਼ ਕਰਦੀ ਰਹੀ। ਉਸ ਦੇ ਮਨ ਵਿੱਚ ਕਈ ਵਾਰ ਵੀਰ ਦੀ ਯਾਦ ਆਉਂਦੀ, ਉਸ ਦੇ ਬਚਪਨ ਦਾ ਚਿਹਰਾ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਜਾਂਦਾ, ਪਰ ਉਹ ਉਸ ਨੂੰ ਦਬਾ ਦਿੰਦੀ। ਉਸ ਨੂੰ ਲੱਗਦਾ ਸੀ ਕਿ ਉਹ ਬਹੁਤ ਵੱਡਾ ਪਾਪ ਕਰ ਚੁੱਕੀ ਹੈ ਅਤੇ ਹੁਣ ਉਸ ਨੂੰ ਕਦੇ ਕਿਸੇ ਤੋਂ ਮਾਫੀ ਨਹੀਂ ਮਿਲੇਗੀ। ਉਹ ਆਪਣੀ ਖੁਸ਼ੀ ਲਈ ਆਪਣੇ ਬੇਟੇ ਨੂੰ ਛੱਡ ਆਈ ਸੀ। ਕਮਰੇ ਵਿੱਚ ਖਾਮੋਸ਼ੀ ਛਾਈ ਸੀ, ਪਰ ਸਭ ਕੁਝ ਹਰਲੀਨ ਦੀ ਚੁੱਪੀ ਨੇ ਸਪਸ਼ਟ ਕਰ ਦਿੱਤਾ। ਵੀਰ ਨੇ ਇੱਕ ਕਦਮ ਅੱਗੇ ਵਧਾਇਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੀ ਮਾਂ ਵੱਲ ਦੇਖਿਆ, ਜਿਸ ਨੂੰ ਉਸਨੇ ਸ਼ਾਇਦ ਕਦੇ ਨਹੀਂ ਦੇਖਿਆ, ਜਿਸ ਦੀ ਯਾਦ ਉਸਦੇ ਦਿਮਾਗ ਵਿੱਚ ਕਦੇ ਨਹੀਂ ਸੀ। ਮਾਂ, ਤੁਸੀਂ ਤੁਸੀਂ ਮੈਨੂੰ ਕਿਉਂ ਛੱਡ ਦਿੱਤਾ? ਉਸ ਦੀ ਆਵਾਜ਼ ਵਿੱਚ ਇੱਕ ਬੱਚੇ ਦੀ ਪੀੜ ਸੀ, ਜਿਸ ਨੂੰ ਉਸ ਦੀ ਮਾਂ ਨੇ ਜਵਾਬ ਦੇਣ ਲਈ ਛੱਡ ਦਿੱਤਾ ਸੀ। ਵੀਰ ਦੇ ਸ਼ਬਦ ਸੁਣ ਕੇ ਹਰਲੀਨ, ਜਾਨੀ ਹੁਣ ਸੁਖਪ੍ਰੀਤ, ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਹੜ੍ਹ ਆ ਗਿਆ। ਸੁਖਪ੍ਰੀਤ ਨੇ ਆਖਿਰਕਾਰ ਆਪਣੀਆਂ ਨਜ਼ਰਾਂ ਚੁੱਕੀਆਂ। ਉਸ ਦਾ ਚਿਹਰਾ ਹੰਝੂਆਂ ਨਾਲ ਭਰਿਆ ਸੀ। ਮੈਂ ਮੈਂ ਮਜਬੂਰ ਸੀ ਬੇਟਾ, ਮੈਂ ਉੱਥੇ ਹੋਰ ਨਹੀਂ ਰਹਿ ਸਕਦੀ ਸੀ। ਤੇਰੀ ਦਾਦੀ, ਮੈਨੂੰ ਲੱਗਿਆ ਮੈਂ ਖੁਦ ਨੂੰ ਖਤਮ ਕਰ ਲਵਾਂਗੀ, ਪਰ ਮੈਂ ਜਿਉਂਦਾ ਰਹਿਣਾ ਚਾਹੁੰਦੀ ਸੀ। ਉਸ ਦੇ ਸ਼ਬਦ ਇੱਕ ਟੁੱਟੇ ਹੋਏ ਸਾਜ਼ ਵਾਂਗ ਵੱਜ ਰਹੇ ਸਨ। ਗੁਰਮੇਲ ਸਿੰਘ ਨੇ ਗੁੱਸੇ ਨਾਲ ਕਿਹਾ, ਕੀ ਤੂੰ ਆਪਣੇ ਛੇ ਮਹੀਨੇ ਦੇ ਬੇਟੇ ਬਾਰੇ ਨਹੀਂ ਸੋਚਿਆ? ਤੂੰ ਉਸ ਨੂੰ ਕਿਵੇਂ ਛੱਡ ਸਕਦੀ ਸੀ? ਸਾਡੀ ਇੱਜ਼ਤ ਦਾ ਕੀ ਹੋਇਆ? ਤੂੰ ਸਾਨੂੰ ਜਿਉਂਦੇ ਜੀ ਮਾਰ ਦਿੱਤਾ। ਤੂੰ ਕਿਵੇਂ ਸੋਚ ਲਿਆ ਕਿ ਇੱਕ ਮਾਂ ਆਪਣੇ ਮਾਸੂਮ ਬੱਚੇ ਨੂੰ ਛੱਡ ਸਕਦੀ ਹੈ? ਕਿਰਨ ਜੇ ਹੁਣ ਤੱਕ ਚੁੱਪ ਖੜੀ ਸੀ, ਉਸ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਵਹਿਣ ਲੱਗੇ। ਉਸ ਦੀ ਮਾਂ, ਜਿਸ ਨੂੰ ਉਹ ਇੰਨਾ ਪਿਆਰ ਕਰਦੀ ਸੀ, ਉਹ ਝੂਠੀ ਨਿਕਲੀ। ਮੰਮੀ, ਇਹ ਸਭ ਕੀ ਹੈ? ਤੁਸੀਂ ਮੇਰੇ ਨਾਲ ਝੂਠ ਕਿਉਂ ਬੋਲਿਆ? ਤੁਹਾਡਾ ਪਹਿਲਾਂ ਤੋਂ ਇੱਕ ਪਰਿਵਾਰ ਸੀ। ਕੀ ਮੇਰੀ ਜ਼ਿੰਦਗੀ ਵੀ ਇਸ ਝੂਠ ਦੀ ਨੀਂਹ ਤੇ ਬਣੀ ਹੈ? ਉਸ ਦੀਆਂ ਆਵਾਜ਼ਾਂ ਵਿੱਚ ਬੇਵਸੀ ਸੀ। ਰਾਜਿੰਦਰ ਨੇ ਸੁਖਪ੍ਰੀਤ ਨੂੰ ਫੜ ਲਿਆ। ਉਸ ਨੂੰ ਲੱਗਿਆ ਜਿਵੇਂ ਹੁਣੇ ਉਹ ਡਿੱਗ ਪਵੇਗੀ। ਉਸ ਦੀਆਂ ਅੱਖਾਂ ਵਿੱਚ ਪਿਆਰ ਦੀ ਬਜਾਏ ਹੁਣ ਸਿਰਫ ਧੋਖੇ ਦਾ ਦਰਦ ਸੀ। ਸੁਖਪ੍ਰੀਤ, ਤੂੰ ਮੈਨੂੰ ਵੀ ਧੋਖਾ ਦਿੱਤਾ। ਸਾਡੇ ਰਿਸ਼ਤੇ ਦਾ ਕੀ ਬਣਿਆ? ਮੇਰੀ ਜ਼ਿੰਦਗੀ ਦਾ ਕੀ? ਕੀ ਸਾਡੀ ਧੀ ਵੀ ਐਸੇ ਝੂਠ ਦਾ ਨਤੀਜਾ ਹੈ? ਰਾਜਿੰਦਰ ਦਾ ਸਵਾਲ ਸਾਰੇ ਕਮਰੇ ਵਿੱਚ ਗੂੰਜਿਆ। ਇੱਕ ਪਲ ਵਿੱਚ ਸ਼ਗਨ ਦਾ ਪਵਿੱਤਰ ਮਾਹੌਲ ਇੱਕ ਤੂਫਾਨ ਵਿੱਚ ਬਦਲ ਗਿਆ। ਖੁਸ਼ੀਆਂ ਗਾਇਬ ਹੋ ਗਈਆਂ। ਉਹਨਾਂ ਦੀ ਥਾਂ ਦਰਦ, ਕ੍ਰੋਧ ਅਤੇ ਬੇਵਸੀ ਨੇ ਲੈ ਲਈ। ਰਿਸ਼ਤੇ ਟੁੱਟ ਰਹੇ ਸਨ, ਪੁਰਾਣੇ ਜ਼ਖਮ ਤਾਜ਼ਾ ਹੋ ਚੁੱਕੇ ਸਨ। ਵੀਰ, ਗੁਰਮੇਲ ਸਿੰਘ, ਰਾਜਿੰਦਰ, ਕਿਰਨ ਅਤੇ ਸੁਖਪ੍ਰੀਤ ਸਾਰੇ ਇੱਕ ਦੂਜੇ ਨੂੰ ਦੇਖ ਰਹੇ ਸਨ, ਪਰ ਕੋਈ ਵੀ ਨਹੀਂ ਜਾਣਦਾ ਸੀ ਕਿ ਇਸ ਸਾਰੀ ਸਥਿਤੀ ਨੂੰ ਕਿਵੇਂ ਸੰਭਾਲਿਆ ਜਾ ਸਕਦਾ ਹੈ। ਗੁਰਮੇਲ ਸਿੰਘ ਨੇ ਵੀਰ ਦਾ ਹੱਥ ਫੜਿਆ। ਚੱਲ ਵੀਰ, ਇੱਥੇ ਹੁਣ ਸਾਡਾ ਕੁਝ ਨਹੀਂ ਹੈ। ਅਸੀਂ ਗਲਤ ਜਗ੍ਹਾ ਤੇ ਆ ਗਏ ਹਾਂ। ਉਸ ਦੀ ਆਵਾਜ਼ ਵਿੱਚ ਇੱਕ ਫੈਸਲਾ ਸੀ, ਇੱਕ ਪਿਤਾ ਦਾ, ਜਿਸ ਨੇ ਆਪਣੇ ਪੁੱਤਰ ਨੂੰ ਦੁਬਾਰਾ ਦਰਦ ਵਿੱਚ ਦੇਖਣ ਤੋਂ ਇਨਕਾਰ ਕਰ ਦਿੱਤਾ। ਵੀਰ ਇੱਕ ਪਲ ਲਈ ਝਿਜਕਿਆ। ਉਸ ਦੀ ਅੰਦਰੂਨੀ ਲੜਾਈ ਚੱਲ ਰਹੀ ਸੀ। ਇੱਕ ਪਾਸੇ ਉਸ ਦਾ ਪਿਤਾ, ਜਿਸ ਨੇ ਉਸ ਨੂੰ ਸਭ ਕੁਝ ਦਿੱਤਾ, ਉਸ ਵਾਸਤੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਕੀਤੀਆਂ, ਉਸ ਨੂੰ ਪਾਲਿਆ, ਅਤੇ ਦੂਜੇ ਪਾਸੇ ਉਸ ਦੀ ਜਨਮ ਦੇਣ ਵਾਲੀ ਮਾਂ, ਜਿਸ ਨੂੰ ਉਸਨੇ ਕਦੇ ਦੇਖਿਆ ਵੀ ਨਹੀਂ ਸੀ, ਪਰ ਜਿਸ ਦਾ ਚਿਹਰਾ ਅੱਜ ਪਹਿਲੀ ਵਾਰ ਉਸ ਦੇ ਸਾਹਮਣੇ ਸੀ। ਅਤੇ ਫਿਰ ਕਿਰਨ, ਜਿਸ ਨੂੰ ਉਹ ਪਿਆਰ ਕਰਦਾ ਸੀ, ਉਸ ਦੇ ਸਾਹਮਣੇ ਰੋ ਰਹੀ ਸੀ। ਕਿਰਨ ਨੇ ਵੀਰ ਦਾ ਹੱਥ ਫੜ ਲਿਆ। "ਵੀਰ, ਕਿਰਪਾ ਕਰਕੇ ਨਾ ਜਾਓ। ਮੇਰੀ ਮੰਮੀ, ਮੈਨੂੰ ਪਤਾ ਹੈ ਬਹੁਤ ਵੱਡਾ ਝੂਠ ਹੈ, ਪਰ ਕਿਰਪਾ ਕਰਕੇ।" ਉਸ ਦੀਆਂ ਅੱਖਾਂ ਵਿੱਚ ਤਰਲਾ ਸੀ। ਉਹ ਆਪਣੇ ਪਿਆਰ ਨੂੰ ਬਚਾਉਣਾ ਚਾਹੁੰਦੀ ਸੀ, ਲੇਕਿਨ ਬਚਦਾ ਵੀ ਕਿਵੇਂ? ਉਸ ਦੀ ਹੋਣ ਵਾਲੀ ਘਰਵਾਲੀ ਤਾਂ ਹੁਣ ਉਸ ਦੀ ਭੈਣ ਨਿਕਲੀ। ਵੀਰ ਨੇ ਕਿਰਨ ਵੱਲ ਦੇਖਿਆ। ਉਸ ਨੂੰ ਲੱਗਿਆ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਔਖਾ ਫੈਸਲਾ ਲੈਣ ਵਾਲਾ ਸੀ। ਉਸ ਨੇ ਆਪਣੀ ਮਾਂ ਵੱਲ ਵੇਖਿਆ, ਜੋ ਹੁਣ ਜ਼ਮੀਨ ਤੇ ਬੈਠ ਕੇ ਰੋ ਰਹੀ ਸੀ। ਉਸ ਦੇ ਹੰਝੂ ਪੱਥਰਾਂ ਤੇ ਵਹਿ ਰਹੇ ਸਨ। ਉਸ ਨੂੰ ਲੱਗਿਆ ਕਿ ਉਸ ਦੀ ਮਾਂ ਵੀ ਕਿਸੇ ਮਜਬੂਰੀ ਦੀ ਸ਼ਿਕਾਰ ਸੀ, ਪਰ ਉਸ ਦੀ ਮਜਬੂਰੀ ਨੇ ਉਸ ਨੂੰ ਅਤੇ ਉਸ ਦੇ ਪਿਤਾ ਨੂੰ ਵੀਹ ਸਾਲ ਤੱਕ ਦਰਦ ਦਿੱਤਾ। ਇਸੇ ਦੌਰਾਨ ਰਾਜਿੰਦਰ ਨੇ ਇੱਕ ਕਦਮ ਅੱਗੇ ਵਧਾਇਆ। ਉਸ ਦੀ ਆਵਾਜ਼ ਵਿੱਚ ਕ੍ਰੋਧ ਅਤੇ ਬੇਵਸੀ ਦਾ ਮਿਸ਼ਰਣ ਸੀ। "ਮੈਨੂੰ ਅੱਜ ਸਭ ਕੁਝ ਚਾਹੀਦਾ ਹੈ। ਜੇ ਸੱਚ ਹੈ ਤਾਂ ਮੈਂ ਸੁਖਪ੍ਰੀਤ ਨੂੰ ਤਲਾਕ ਦੇਵਾਂਗਾ। ਮੇਰੀ ਜ਼ਿੰਦਗੀ ਦਾ ਵੀਹ ਸਾਲ ਦਾ ਝੂਠ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਇਸ ਔਰਤ ਨੂੰ ਆਪਣੀਆਂ ਅੱਖਾਂ ਅੱਗੇ ਹੋਰ ਨਹੀਂ ਵੇਖ ਸਕਦਾ।" ਸੁਖਪ੍ਰੀਤ ਨੇ ਚੀਕ ਮਾਰੀ, "ਨਹੀਂ, ਕਿਰਪਾ ਕਰਕੇ ਨਹੀਂ। ਮੈਂ ਮਜਬੂਰ ਸੀ। ਮੈਨੂੰ ਕੋਈ ਰਸਤਾ ਨਹੀਂ ਮਿਲਿਆ। ਮੈਂ ਵੀਰ ਨੂੰ ਪਿਆਰ ਕਰਦੀ ਸੀ, ਪਰ ਮੈਂ ਉਸ ਘਰ ਦੇ ਵਿੱਚ ਮਰ ਰਹੀ ਸੀ।" ਉਸ ਦੀ ਚੀਖ ਵਿੱਚ ਉਸ ਦੀਆਂ ਸਾਰੀਆਂ ਪੀੜਾਂ ਅਤੇ ਪਛਤਾਵੇ ਛੁਪੇ ਹੋਏ ਸਨ। ਵੀਰ ਨੇ ਆਪਣੇ ਮਾਪਿਆਂ ਵੱਲ ਦੇਖਿਆ, ਫਿਰ ਕਿਰਨ ਵੱਲ। ਉਸ ਦਾ ਦਿਲ ਟੁੱਟ ਗਿਆ। ਉਸ ਨੇ ਅਹਿਸਾਸ ਕੀਤਾ ਵੀ ਇਹ ਰਿਸ਼ਤਾ ਕਿਸੇ ਜੋਗਾ ਨਹੀਂ ਹੈ। ਇਹ ਰਿਸ਼ਤਾ ਜੰਮਿਆ ਹੀ ਝੂਠ ਦੇ ਸਿਰ ਤੇ ਹੈ। ਵੀਰ ਅਤੇ ਗੁਰਮੇਲ ਸਿੰਘ ਆਪਣੇ ਘਰ ਪਰਤ ਆਏ। ਉਹ ਅੱਜ ਪਹਿਲੀ ਵਾਰ ਆਪਣੀ ਮਾਂ ਨੂੰ ਮਿਲਿਆ ਸੀ, ਪਰ ਇਸ ਮੁਲਾਕਾਤ ਨੇ ਉਸ ਨੂੰ ਖੁਸ਼ੀ ਦੀ ਬਜਾਏ ਹੋਰ ਦਰਦ ਦਿੱਤਾ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੀ ਮਾਂ ਨੂੰ ਕਿਵੇਂ ਮਾਫ ਕਰੇ ਜਾਂ ਨਾ ਕਰੇ, ਜਿਸ ਨੇ ਉਸ ਨੂੰ ਇੱਕ ਬੱਚੇ ਦੇ ਰੂਪ ਵਿੱਚ ਛੱਡ ਦਿੱਤਾ। ਉਸ ਦੀਆਂ ਕਵਿਤਾਵਾਂ ਵਿੱਚ ਹੁਣ ਹੋਰ ਵੀ ਗਹਿਰਾ ਦਰਦ ਅਤੇ ਵੀਰਾਨੀ ਛਾਈ ਸੀ। ਹਾਂਜੀ ਦੋਸਤੋ, ਆਪਾਂ ਇਸ ਕਹਾਣੀ ਨੂੰ ਇੱਥੇ ਵਿਰਾਮ ਦਿੰਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਵੀਰ ਨੂੰ ਅੱਗੇ ਕੀ ਕਰਨਾ ਚਾਹੀਦਾ ਹੈ? ਕਿ ਆਪਣੀ ਉਸ ਮਾਂ ਨੂੰ, ਜਿਸ ਨੇ ਦੁੱਧ ਪੀਂਦੇ ਛੇ ਮਹੀਨੇ ਦੇ ਬੱਚੇ ਨੂੰ ਛੱਡ ਕੇ ਕਿਸੇ ਹੋਰ ਜਾ ਕੇ ਦੂਜੀ ਜਗ੍ਹਾ ਵਿਆਹ ਕਰਵਾ ਲਿਆ, ਉਸ ਨੂੰ ਮਾਫ ਕਰਨਾ ਚਾਹੀਦਾ ਹੈ, ਜਾਂ ਉਸ ਮਾਂ ਦੀ ਵੀ ਮਜਬੂਰੀ ਸਮਝਣੀ ਚਾਹੀਦੀ ਹੈ ਜਿਸ ਨੇ ਉਸ ਸਮੇਂ ਆਪਣੀ ਜ਼ਿੰਦਗੀ ਨੂੰ ਅੱਗੇ ਰੱਖਿਆ? ਜੇਕਰ ਉੱਥੇ ਰਹਿੰਦੀ, ਸ਼ਾਇਦ ਮਰ ਤਾਂ ਉਸਨੇ ਫਿਰ ਵੀ ਜਾਣਾ ਸੀ। ਚਲੋ ਉੱਥੇ ਗਈ, ਘੱਟੋ ਘੱਟ ਜਿਉਂਦੀ ਤਾਂ ਸੀ, ਲੇਕਿਨ ਉਸਨੇ ਝੂਠ ਦੇ ਰਸਤੇ ਤੇ ਇੱਕ ਨਵੀਂ ਜ਼ਿੰਦਗੀ ਵਸਾਈ। ਤੁਸੀਂ ਕੀ ਕਹਿਣਾ ਚਾਹੋਗੇ ਕਿ ਉਸ ਨੂੰ ਮਾਫ ਕਰਨਾ ਚਾਹੀਦਾ ਹੈ ਜਾਂ ਨਹੀਂ? ਤੁਹਾਡੇ ਤੇ ਸਵਾਲ ਹੈ। ਹਾਂਜੀ, ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਜੇਕਰ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਵੀ ਚੰਗਾ ਲੱਗਿਆ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ।
ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।